ਸਾਹਿਬ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ। ਸਾਹਿਬ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ।
ਕਿਹੜਿਆਂ ਗੁਣਾਂ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ। ਸਾਹਿਬ ਕਿਹੜਿਆਂ ਗੁਣਾਂ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ।
ਸਾਹਿਬ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ। ਸਾਹਿਬ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ।
ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ। ਸਾਹਿਬ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ।
ਉਹ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਕਿਹੜਿਆਂ ਗੁਣਾਂ ਦੇ ਨਾਲ ਮਿਲਦਾ।
ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਕਿਹੜਿਆਂ ਗੁਣਾਂ ਦੇ ਨਾਲ ਮਿਲਦਾ।
ਕਿਲੇ ਵਾਲਾ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਕਿਲੇ ਵਾਲਾ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ।
ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਕਿਲੇ ਵਾਲਾ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ।
ਸਾਹਿਬ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ। ਉਹ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ।
ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ। ਸਾਹਿਬ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ।
ਕਵਨ ਗੁਣ ਪ੍ਰਾਣਪਤ ਮਿਲੋ ਮੇਰੀ ਮਾਈ, ਕਵਨ ਗੁਣ ਪ੍ਰਾਣਪਤ ਮਿਲੋ ਮੇਰੀ ਮਾਈ।
ਕਵਨ ਗੁਣ ਪ੍ਰਾਣਪਤ ਮਿਲੋ ਮੇਰੀ ਮਾਈ, ਕਵਨ ਗੁਣ ਪ੍ਰਾਣਪਤ ਮਿਲੋ ਮੇਰੀ ਮਾਈ।
ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ। ਉਹ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ।
ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ। ਸਾਹਿਬ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ,
ਨੀ ਮਾਏ ਮੇਰੀਏ, ਨੀ ਮਾਏ। ਕਵਨ ਗੁਣ ਪ੍ਰਾਣਪਤ ਮਿਲੋ ਮੇਰੀ ਮਾਈ। ਕਿਉ ਮੈਂ ਵੇਖਿਆ ਮੰਝ ਕੁਚੱਜੀ ਅਮਾਵਣ ਡੋਸੜੇ, ਹਉ ਕਿਉ ਸ਼ਹੁ ਰਾਵਣ ਜਾਉ ਜੀਉ। ਮੈਂ ਕੁਚੱਜੀ ਆਂ, ਮੈਨੂੰ ਚੱਜ ਨਹੀਂ ਗੁਰਾਂ ਨੂੰ ਮਨਾਉਣ ਦਾ, ਮੈਨੂੰ ਚੱਜ ਨਹੀਂ ਗੁਰਾਂ ਨੂੰ ਬੁਲਾਉਣ ਦਾ। ਮੰਝ ਕੁਚੱਜੀ ਅਮਾਵਣ ਡੋਸੜੇ, ਹਉ ਕਿਉ ਸ਼ਹੁ ਰਾਵਣ ਜਾਉ ਜੀਉ। ਉੱਥੇ ਇੱਕ ਦੂ ਇੱਕ ਝਿੜੰਦੀਆਂ, ਉੱਥੇ ਤੇ ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ। ਗੁਰਾਂ ਦਾ ਸਿੱਖ, ਗੁਰਾਂ ਦਾ ਸੇਵਕ, ਇੱਕ ਦੂ ਇੱਕ ਚੜ੍ਹੰਦੀਆਂ। ਕੌਣ ਜਾਣੇ ਮੇਰਾ, ਕੌਣ ਜਾਣੇ ਮੇਰਾ ਨਾਉ ਨੀ ਮਾਏ ਮੇਰੀਏ, ਨੀ ਮਾਏ ਮੇਰੀਏ। ਉਹ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ ਨੀ ਮਾਏ ਮੇਰੀਏ, ਨੀ ਮਾਏ ਮੇਰੀਏ।
ਉਹ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ ਨੀ ਮਾਏ ਮੇਰੀਏ, ਨੀ ਮਾਏ ਮੇਰੀਏ। ਉਹ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ ਨੀ ਮਾਏ
ਮੇਰੀਏ, ਨੀ ਮਾਏ ਮੇਰੀਏ। ਕਹਿੰਦੇ ਨੇ, ਨਾ ਮੇਰੇ ਕੋਲ ਰੂਪ ਆ, ਨਾ ਮੇਰੇ ਕੋਲ ਜਾਤ ਆ, ਨਾ ਮੇਰੇ ਕੋਲ ਦੌਲਤ ਆ, ਨਾ ਸ਼ੋਹਰਤ ਆ, ਨਾਹਿਨ ਦਰਬ ਨਾ ਜੋਬਨ ਮਾਤੀ, ਨਾ ਮੇਰੇ ਕੋਲ ਜੋਬਨ ਹੀ ਆ। ਨਾਹਿਨ ਦਰਬ ਨਾ ਜੋਬਨ ਮਾਤੀ, ਮੋਹਿ ਅਨਾਥ ਕੀ ਕਰੋ ਸੁਮਾਤੀ। ਖੋਜਤ ਖੋਜਤ ਭਈ ਬੈਰਾਗਣ, ਲੱਭਦੀ ਲੱਭਦੀ ਬੈਰਾਗੀ ਹੋ ਗਈ। ਖੋਜਤ ਖੋਜਤ ਭਈ ਬੈਰਾਗਣ, ਪ੍ਰਭ ਦਰਸ਼ਨ ਕੋ ਹਉ ਫਿਰਤ ਤਿਸਾਈ। ਕਹਿੰਦੇ ਮਿਲਿਆ ਕਿੱਥੋਂ? ਜਿੱਥੇ ਤੁਸੀਂ ਬੈਠੇ ਹੋ। ਲੱਭਿਆ ਕਿੱਥੋਂ? ਜਿੱਥੇ ਆਪਾਂ ਬੈਠੇ ਆਂ ਜੀ। ਕਹੋ ਕਬੀਰ ਅਬ ਕਹੀਐ ਕਾਹੇ, ਸਾਧ ਸੰਗਤ ਬੈਕੁੰਠੈ ਆਹੇ। ਇਹ ਸਾਧ ਸੰਗਤ ਬੈਕੁੰਠਾਂ ਦਾ ਦਰਜਾ ਰੱਖਦੀ ਆ। ਦੀਨ ਦਿਆਲ ਕਿਰਪਾਲ ਪ੍ਰਭ ਨਾਨਕ, ਸਾਧ ਸੰਗ ਮੇਰੀ ਜਲਨ ਬੁਝਾਈ। ਜਦੋਂ ਸੰਗਤ ਵਿੱਚ ਆਇਆ ਤੇ ਮਨ ਦੀਆਂ ਸਾਰੀਆਂ ਤ੍ਰਿਸ਼ਨਾ ਬੁਝ ਗਈਆਂ ਪਿਆਰਿਓ। ਸਾਧ ਸੰਗ ਮੇਰੀ ਜਲਨ ਬੁਝਾਈ, ਨੀ ਮਾਏ ਮੇਰੀਏ, ਨੀ ਮੇਰੀਏ। ਉਹ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ, ਨੀ ਮਾਏ ਮੇਰੀਏ, ਨੀ ਮਾਏ ਮੇਰੀਏ।
ਕਿਹੜਿਆਂ ਗੁਣਾਂ ਦੇ ਨਾਲ ਮਿਲਦਾ ਨੀ ਮਾਏ ਮੇਰੀਏ, ਨੀ ਮਾਏ ਮੇਰੀਏ।
ਉਹ ਕਿਹੜਿਆਂ ਗੁਣਾਂ ਦੇ ਨਾਲ ਮਿਲਦਾ ਨੀ ਮੇਰੀਏ, ਨੀ ਮਾਏ ਮੇਰੀਏ। ਫਰੀਦ ਸਾਹਿਬਾਂ ਨੇ ਲਿਖਿਆ ਪਹਿਲਾ ਗੁਣ, ਤਿੰਨ ਗੁਣ ਲਿਖੇ ਨੇ, ਨਿਵਣ ਸੋ ਅੱਖਰ, ਖਵਣ ਗੁਣ, ਜਿਹਬਾ ਮਣੀਆਂ ਮੰਤ। ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ। ਇਹ ਤਿੰਨੇ ਗੁਣ ਅਪਣਾ ਲੈ, ਮਹਾਰਾਜ ਤੇਰੇ ਵਸ ਵਿੱਚ ਹੋ ਜਾਣਗੇ।
ਸਾਧ ਸੰਗਤ ਜੀ, ਸਾਹਿਬ ਕਿਹੜੇ ਗੁਣਾਂ ਨਾਲ ਮਿਲਦਾ ਨੀ ਮਾਏ ਮੇਰੀਏ। ਗੁਰਾਂ ਦੀ ਪ੍ਰੀਤ, ਗੁਰਾਂ ਦਾ ਬਾਣਾ, ਕੰਮ ਕਰੇ ਸ਼ੁਭ, ਆਪਣੀ ਕਰਵਾਏ ਨਿੰਦਿਆ, ਤੇ ਹਜ਼ੂਰ ਉਹਨੂੰ ਫਿਰ ਦਰਸ਼ਨ ਦਿੰਦੇ ਹਨ।